ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ duniya crime di, crime ਦੇ ਨਾਲ ਰਿਲੇਟਡ ਕਹਾਣੀਆਂ, ਗੱਲਾਂ ਬਾਤਾਂ ਜਾਂ ਕੋਈ ਖਬਰਾਂ। ਇੱਕ ਹੋਰ ਖਬਰ, ਇੱਕ ਹੋਰ ਰੇਪ ਦੀ ਅਟੈਂਪਟ ਤੇ ਇੱਕ ਵਾਰੀ ਫੇਰ ਮੈਡੀਕਲ ਫੀਲਡ, ਇੱਕ ਹੋਰ ਨਰਸ, ਚੀਜ਼ਾਂ ਰੁਕ ਹੀ ਨਹੀਂ ਰਹੀਆਂ। ਤੇ ਪਤਾ ਨਹੀਂ ਪਿਛਲੇ ਕਿੰਨੇ ਵੀਡੀਓਜ਼ ਦੇ ਵਿੱਚ ਆਪਾਂ ਰੇਪ ਦੀਆਂ, ਔਰਤਾਂ ਦੇ ਅਗੇਂਸਟ ਹੋਣ ਵਾਲੇ ਕ੍ਰਾਈਮਸ ਦੀਆਂ ਤੇ ਆਪਾਂ ਗੱਲਾਂ ਕੀਤੀਆਂ ਨੇ। ਇੱਕ ਗੱਲ ਹਾਲੇ ਕੋਈ ਠੰਡੀ ਪੈਂਦੀ ਆ, ਕੋਈ ਜਦ ਨੂੰ ਅਗਲੀ ਗੱਲ ਸਟਾਰਟ ਹੋ ਜਾਂਦੀ ਆ। ਇਹ ਹੁਣ ਇੱਕ ਹੋਰ ਵਾਰਦਾਤ ਸਾਹਮਣੇ ਆਈ ਆ ਬਿਹਾਰ ਤੋਂ। ਬੁੱਧਵਾਰ ਦੀ ਰਾਤ ਦੀ ਇਹ ਖਬਰ ਹੈਗੀ ਆ, ਬਟ ਸ਼ੇਅਰ ਹੁਣੇ ਹੋਈ ਆ, ਬਾਹਰ ਹੁਣੇ ਆਈ ਆ। ਬਿਹਾਰ ਦੇ ਵਿੱਚ ਇੱਕ ਜਗ੍ਹਾ ਵਾ ਗੰਗਾਪੁਰ। ਗੰਗਾਪੁਰ ਦੇ ਵਿੱਚ ਇੱਕ ਹਸਪੀਟਲ ਆ, RBS health care ਇਹ ਹਸਪੀਟਲ ਦਾ ਨਾਂ ਹੈ। ਤੇ ਉੱਥੇ ਤਿੰਨ ਲੋਕ ਨੇ, ਇੱਕ ਡਾਕਟਰ ਨੇ, ਉਹਨਾਂ ਦਾ ਨਾਮ ਆ ਸੰਜੇ ਕੁਮਾਰ, ਤੇ ਦੋ ਉਹਨਾਂ ਦੇ ਨਾਲ ਉਹਨਾਂ ਦੇ ਹੈਲਪਰ ਨੇ, ਸੁਨੀਲ ਕੁਮਾਰ ਗੁਪਤਾ ਤੇ ਅਵਧੇਸ਼ ਕੁਮਾਰ। ਜਿਹੜੀ ਖਬਰ ਆਈ ਆ ਉਹ ਇਹ ਹੈਗੀ ਆ ਕਿ ਬੁੱਧਵਾਰ ਦੀ ਰਾਤ ਨੂੰ ਇਹ ਤਿੰਨੇ ਜਾਣੇ ਲੇਟ ਰਾਤ ਨੂੰ ਕਿਤੇ ਸ਼ਰਾਬ ਪੀ ਰਹੇ ਆ। ਪਹਿਲੀ ਚੀਜ਼ ਤਾਂ ਇੱਥੇ ਇਹ ਵੀ ਦੇਖਣ ਵਾਲੀ ਆ ਕਿ ਬਿਹਾਰ ਤੇ ਗੁਜਰਾਤ ਦੋ ਸਟੇਟ ਇਹੋ ਜਿਹੀਆਂ ਨੇ ਜਿੱਥੇ ਸ਼ਰਾਬ ਦੇ ਉੱਪਰ ਪੂਰੀ ਤਰ੍ਹਾਂ ਦੇ ਨਾਲ ਪਾਬੰਦੀ ਆ। ਤਾਂ ਇੰਨੀ ਪਾਬੰਦੀ ਦੇ ਵਿਚਕਾਰ ਇਹ ਡਾਕਟਰ ਸ਼ਰਾਬ ਪੀ ਰਹੇ ਆ ਉੱਥੇ। ਦੂਸਰੀ ਚੀਜ਼, ਇਸ ਤੋਂ ਅੱਗੇ ਫੇਰ ਕੀ ਹੁੰਦਾ, ਕਿਉਂਕਿ ਹਸਪੀਟਲ ਆ ਤਾਂ ਡਾਕਟਰ ਵੀ ਹੋਣਗੇ ਤੇ ਨਰਸਸ ਵੀ ਹੋਣਗੀਆਂ, ਤਾਂ ਉੱਥੇ ਇੱਕ ਨਰਸ ਨੇ ਜਿਹੜੇ ਉੱਥੇ ਹੀ ਕੰਮ ਕਰ ਰਹੇ ਪਿਛਲੇ 1 ਸਾਲ ਤੋਂ, ਤੇ ਉਹਨਾਂ ਦੀ ਹੀ ਉਹੀ ਵਿਕਟਮ ਬਣੇ ਆ ਇਹਦੇ ਵਿੱਚ। ਪਰ ਫਿਰ ਵੀ ਇੱਕ ਖੁਸ਼ਕਿਸਮਤੀ ਆ, ਉਹਨਾਂ ਦੀ ਦਲੇਰੀ ਵੀ ਹੈਗੀ ਆ ਕਿ ਉਹ ਇੱਕ ਬਹੁਤ ਵੱਡੀ ਘਟਨਾ ਹੋਣ ਤੋਂ ਉਹਨਾਂ ਨੇ ਖੁਦ ਹੀ ਆਪਣਾ ਬਚਾਅ ਵੀ ਕੀਤਾ। ਤਾਂ ਹੁੰਦਾ ਕੀ ਆ, ਰਾਤ ਨੂੰ ਜਦੋਂ ਇਹ ਤਿੰਨੇ ਜਣੇ ਸ਼ਰਾਬ ਪੀ ਲੈਂਦੇ ਆ, ਤਾਂ ਸ਼ਰਾਬ ਪੀਣ ਤੋਂ ਬਾਅਦ, ਕਿਉਂਕਿ ਹੁਣ ਰਾਤ ਦਾ ਟਾਈਮ ਆ, ਕੋਈ ਜ਼ਿਆਦਾ ਲੋਕ ਹੈ ਨਹੀਂ ਕਿ ਅੰਦਰ ਆਉਣ ਵਾਲੇ ਵੀ ਜ਼ਿਆਦਾ, ਸਟਾਫ ਵੀ ਜ਼ਿਆਦਾ ਨਹੀਂ ਹੈਗਾ, ਤੇ ਇਹ ਹਸਪੀਟਲ ਨੂੰ ਅੰਦਰੋਂ ਕੁੰਡਾ ਲਾ ਲੈਂਦੇ ਆ, ਲੌਕ ਕਰ ਲੈਂਦੇ ਆ। ਲੌਕ ਕਰਨ ਤੋਂ ਬਾਅਦ ਇਹ ਤਿੰਨੇ ਜਾਣੇ ਜਿਹੜੇ CCTV ਫੁਟੇਜਸ ਵਗੈਰਾ ਨੇ, ਮਤਲਬ ਕੈਮਰੇ ਹੈਗੇ ਆ, ਉਹਨਾਂ ਨੂੰ ਬੰਦ ਕਰ ਦਿੰਦੇ ਆ, ਡਿਸਕਨੈਕਟ ਕਰਦੇ ਆ ਤਾਂ ਕਿ ਕੋਈ ਵੀ ਫੁਟੇਜ ਨਾ ਬਣ ਸਕੇ। ਤੇ ਉਸ ਤੋਂ ਬਾਅਦ ਡਾਕਟਰ ਸੰਜੇ ਕੁਮਾਰ, ਸੁਨੀਲ ਕੁਮਾਰ ਗੁਪਤਾ ਤੇ ਅਵਧੇਸ਼ ਕੁਮਾਰ, ਇਹ ਤਿੰਨੇ ਜਾਣੇ ਉਹ ਜਿਹੜੇ ਨਰਸ ਨੇ ਉੱਥੇ ਕੰਮ ਕਰ ਰਹੇ ਆ ਰਾਤ ਨੂੰ, ਤੇ ਉਹਨਾਂ ਦੇ ਉੱਪਰ ਅਟੈਕ ਕਰਦੇ ਆ ਤੇ ਰੇਪ ਕਰਨ ਦੀ ਕੋਸ਼ਿਸ਼ ਕਰਦੇ ਆ। ਤੇ ਪਰ ਹੁਣ ਇੱਥੇ ਕਿਉਂਕਿ ਇੱਕ ਤਾਂ ਸ਼ਾਇਦ ਉਹਨਾਂ ਦੀ ਜਿਹੜੀ ਬਚਣ ਦੀ ਉਹ ਸੀਗੀ, ਮਤਲਬ ਇੱਕ ਜਜ਼ਬਾ ਸੀ ਉਹ ਬਹੁਤ ਜ਼ਿਆਦਾ ਕਿ ਤਿੰਨਾਂ ਨੇ ਸ਼ਰਾਬ ਪੀਤੀ ਹੋਈ ਆ, ਉਸ ਕਾਰਨ ਉਹ ਆਪਣਾ ਬਚਾਅ ਕਰ ਪਾਏ। ਤੇ ਉਹ ਕਰਦੇ ਕੀ ਆ ਇਹਦੇ ਵਿੱਚ, ਕਿਉਂਕਿ ਹਸਪੀਟਲ ਉੱਥੇ ਬਹੁਤ ਸਾਰੇ ਇਹੋ ਜਿਹੇ ਔਜ਼ਾਰ ਪਏ ਹੁੰਦੇ ਆ, ਤਾਂ ਇੱਕ ਕੈਂਚੀ ਜਾਂ ਕਿਸੇ ਤਿੱਖੇ ਬਲੇਡ ਦੇ ਨਾਲ ਜਦੋਂ ਇਹ ਡਾਕਟਰ ਹੈਗਾ ਸੰਜੇ ਕੁਮਾਰ, ਇਹ ਉਹਨਾਂ ਦੇ ਨਾਲ ਰੇਪ ਕਰਨ ਦੀ ਕੋਸ਼ਿਸ਼ ਕਰਦਾ, ਤਾਂ ਜਿਹੜਾ ਉਹਦਾ ਗੁਪਤ ਅੰਗ ਹੈਗਾ, ਇਹ ਨਰਸ ਜਿਹੜੇ ਨੇ ਇਹ ਬਹੁਤ ਬਹਾਦਰੀ ਦਿਖਾ ਕੇ ਬਚਣ ਦੀ ਕੋਸ਼ਿਸ਼ ਕਰਦੇ ਹੋਏ ਤਾਂ ਉਸ ਗੁਪਤ ਅੰਗ ਨੂੰ ਹੀ ਕੱਟ ਦਿੰਦੇ ਆ। ਤੇ ਬਾਕੀ ਵੀ ਦੋ ਜਣੇ ਉਹ ਵੀ ਪੂਰੀ ਤਰ੍ਹਾਂ ਨਾਲ ਸ਼ਰਾਬ ਦੇ ਨਸ਼ੇ ਦੇ ਵਿੱਚ ਨੇ, ਤੇ ਕਿਸੇ ਤਰ੍ਹਾਂ ਇਹ ਨਰਸ ਉੱਥੋਂ ਭੱਜਣ ਦੇ ਵਿੱਚ ਕਾਮਯਾਬ ਹੁੰਦੇ। ਬਾਹਰ ਨਾਲ ਹੀ ਥੋੜੀ ਦੂਰ ਦੇ ਉੱਪਰ ਖੇਤ ਨੇ, ਤੇ ਖੇਤਾਂ ਦੇ ਅੰਦਰ ਚਲੇ ਜਾਂਦੇ ਆ, ਫਸਲਾਂ ਨੇ ਅੰਦਰ ਲੁਕ ਜਾਂਦੇ ਆ, ਰਾਤ ਹਨੇਰਾ ਵਾ ਤੇ ਅੰਦਰੋਂ ਹੀ ਉੱਥੇ ਲੁਕੇ ਹੋਏ ਪੁਲਿਸ ਨੂੰ ਫੋਨ ਕਰ ਦਿੰਦੇ ਆ। ਤੇ ਪੁਲਿਸ ਵੀ ਇੱਥੇ ਕਹਿੰਦੇ ਕਿ ਬਾਅਦ ਦੇ ਵਿੱਚ ਜਿਹੜੀਆਂ ਰਿਪੋਰਟਸ ਆਈਆਂ ਨੇ, ਪੁਲਿਸ ਨੂੰ ਵੀ ਕਾਫੀ ਇੱਥੇ ਸਰਾਹਿਆ ਗਿਆ ਕਿ ਬਹੁਤ ਛੇਤੀ ਪੁਲਿਸ ਪਹੁੰਚ ਜਾਂਦੀ ਹੈ ਕੁਝ ਮਿੰਟਾਂ ਦੇ ਵਿੱਚ ਹੀ। ਤੇ ਉਸ ਤੋਂ ਬਾਅਦ ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ। ਗ੍ਰਿਫਤਾਰ ਕਰਨ ਤੋਂ ਬਾਅਦ ਇਹ ਦੇਖਿਆ ਜਾਂਦਾ ਕਿ ਹਾਂ, ਸੀਸੀਟੀਵੀ ਜਿਹੜੇ ਉਹ ਕੈਮਰੇ ਸੀਗੇ ਉਹ ਡਿਸਕਨੈਕਟ ਕੀਤੇ ਹੋਏ ਆ, ਸ਼ਰਾਬ ਦੀ ਬੋਤਲ ਅੱਧੀ ਖਾਲੀ ਉਹ ਵੀ ਉੱਥੋਂ ਮਿਲੀ ਹੈਗੀ ਆ। ਤਿੰਨਾਂ ਨੂੰ ਅਰੈਸਟ ਕੀਤਾ, ਪਰ ਜੋ ਇਹ ਡਾਕਟਰ ਸੰਜੇ ਕੁਮਾਰ, ਉਹਦੀ ਹਾਲਤ ਗੰਭੀਰ ਆ, ਕਿਉਂਕਿ ਉਹ ਹੁਣ ਇੰਜਰੀ ਜਿਹੜੀ ਉਹਨੂੰ ਹੋਈ ਆ ਉਹ ਬੜੀ ਸਵੀਅਰ ਹੈਗੀ ਆ, ਉਹਨੂੰ ਹਸਪੀਟਲ ਦੇ ਵਿੱਚ ਲੈ ਕੇ ਜਾਇਆ ਜਾਂਦਾ। ਉਹੀ ਚੀਜ਼ ਆ ਕਿ ਇੱਕ ਰੇਪ ਤੋਂ ਬਾਅਦ ਅਗਲਾ, ਅਗਲੇ ਤੋਂ ਬਾਅਦ ਅਗਲਾ, ਇਹ ਕੜੀ ਜਿਹੜੀ ਹੈਗੀ ਹੈ, ਜੇ ਤੁਸੀਂ ਵੀ ਪੁਰਾਣੇ ਵੀਡੀਓ ਵੀ ਦੇਖ ਰਹੇ ਹੋ, ਟੁੱਟ ਹੀ ਨਹੀਂ ਰਹੀ ਹੈਗੀ। ਕਿਤੇ ਨਾ ਕਿਤੇ ਮੈਨੂੰ ਖੁਦ ਹੀ ਉਹ ਚੀਜ਼ਾਂ ਨੂੰ ਥੋੜਾ ਹਟ ਕੇ ਕਿਸੇ ਹੋਰ ਚੀਜ਼ ਦੇ ਉੱਪਰ ਵੀਡੀਓ ਬਣਾਉਣੇ ਪੈਂਦੇ ਆ ਕਿ ਥੋੜੀ ਦੇਰ ਲਈ ਉਹਨੂੰ ਬ੍ਰੇਕ ਦਿੱਤੀ ਜਾਵੇ। ਅਜੀਬ ਗੱਲ ਹੈ, ਇੱਕ ਇਹੋ ਜਿਹਾ ਕੰਟਰੀ ਆਪਣਾ ਜਿੱਥੇ ਔਰਤ ਨੂੰ ਦੇਵੀ ਦਾ ਦਰਜਾ ਆਪਾਂ ਦਿੰਨੇ ਆ ਤੇ ਉੱਥੇ ਇਹ ਸਾਰਾ ਕੁਝ ਹੋ ਰਿਹਾ। ਤੇ ਇਹਨਾਂ ਚੀਜ਼ਾਂ ਤੋਂ ਅਵੇਅਰ ਹੋਣ ਦੀ ਲੋੜ ਆ। ਹਰ ਇੱਕ crime ਤੋਂ ਇਹ ਸਿਰਫ ਕਹਾਣੀ ਨਹੀਂ ਹੈਗੀ, ਕਿਸੇ ਦੇ ਲਈ ਇਹ ਬਹੁਤ ਦੁੱਖ ਭਰੀ ਕਹਾਣੀ ਹੋ ਸਕਦੀ ਹੈ, ਪਰ ਬਾਕੀ ਲੋਕਾਂ ਦੇ ਲਈ ਵੀ ਇਹ ਸਿੱਖਿਆ ਦੇ ਤੌਰ ਤੇ ਵੀ ਹੋ ਸਕਦਾ। ਤਾਂ ਜਿਹੜੇ ਵੀ ਕੋਈ ਮੇਰੇ ਦੋਸਤ ਮੇਰਾ ਵੀਡੀਓ ਦੇਖ ਰਿਹਾ, ਜਿਨ੍ਹਾਂ ਦੇ ਮਤਲਬ ਮਾਤਾ ਜੀ ਜਾਂ ਉਹਨਾਂ ਦੇ ਭੈਣ ਜਾਂ ਉਹਨਾਂ ਦੇ ਵਾਈਫ ਜਾਂ ਕੋਈ ਵੀ ਹੋਰ ਮਤਲਬ ਘਰੇ ਜੋ ਵੀ ਔਰਤ ਨੇ, ਜੇ ਕੋਈ ਰਾਤ ਨੂੰ ਕਿਸੇ ਵੀ ਡਿਊਟੀ ਦੇ ਉੱਪਰ ਜਾਂਦੇ ਆ ਤਾਂ ਉਹਨਾਂ ਨੂੰ ਜ਼ਰੂਰ ਮਤਲਬ ਇਸ ਤਰ੍ਹਾਂ ਦੱਸਣਾ ਚਾਹੀਦਾ ਕਿ ਥੋੜਾ ਚੌਕੰਨਾ ਰਹਿਣ ਦੀ ਲੋੜ ਹੈਗੀ ਆ। ਹਰ ਕੋਈ ਇਨਸਾਨ ਹਰ ਕਿਤੇ ਉੱਪਰ ਗਲਤ ਨਹੀਂ ਹੁੰਦਾ, ਪਰ ਜਿਹੜੇ ਗਲਤ ਲੋਕ ਹੁੰਦੇ ਆ ਉਹ ਫਿਰ ਆਪਣਾ ਕੰਮ ਕਰਦੇ ਆ ਤੇ ਲੋਕਾਂ ਦਾ ਨੁਕਸਾਨ ਕਰਦੇ ਆ। ਜਿਹੜੀਆਂ ਵੀ ਭੈਣਾਂ ਮੇਰੀਆਂ ਵੀਡੀਓ ਦੇਖ ਰਹੀਆਂ ਨੇ ਜਾਂ ਕੋਈ ਰਾਤ ਦੀ ਡਿਊਟੀ ਦੇ ਉੱਪਰ ਨੇ, ਸਪੈਸ਼ਲੀ ਨਰਸਾਂ ਨਾਲ ਰਿਲੇਟਡ ਬਹੁਤ ਚੀਜ਼ਾਂ ਹੋ ਰਹੀਆਂ, ਇਹ ਉਸ ਫੀਲਡ ਦੇ ਲੋਕ ਨੇ ਜਿਹੜੀ ਸਾਡੀ ਮਦਦ ਕਰਦੇ ਆ। ਜਦੋਂ ਵੀ ਬਿਮਾਰੀ ਦੀ ਹਾਲਤ 'ਚ ਕੋਈ ਵੀ ਉੱਥੇ ਜਾਂਦਾ ਤਾਂ ਠੀਕ ਕਰਨ ਦੇ ਵਿੱਚ ਸਾਡੀ ਮਦਦ ਕਰਦੇ ਆ, ਪਰ ਨਰਸਾਂ ਸਪੈਸ਼ਲੀ ਟਾਰਗੇਟ ਹੋ ਰਹੀਆਂ ਨੇ ਕਿਉਂਕਿ ਹਸਪਤਾਲ ਇੱਕ ਇਹੋ ਜਿਹੀ ਚੀਜ਼ ਆ ਜਿਹੜੀ 24 ਘੰਟੇ ਬੰਦ ਨਹੀਂ ਹੋ ਸਕਦੀ। ਬਾਕੀ ਹਰੇਕ ਕੰਮ ਕਰਨ ਵਾਲੇ ਨੇ, ਦਫ਼ਤਰ ਵਾਲੇ ਨੇ, ਆਫਿਸ ਵਾਲੇ ਨੇ, ਫੈਕਟਰੀਆਂ ਵਾਲੇ ਨੇ, ਸ਼ਾਮ ਹੁੰਦੇ ਸਾਰ ਘਰੇ ਆ ਜਾਣਾ, ਪਰ ਇਹ ਇੱਕ ਫੀਲਡ ਇਹੋ ਜਿਹਾ ਵਾ, ਮੈਡੀਕਲ ਫੀਲਡ, ਜਿਹਦੇ 'ਚ 24 ਘੰਟੇ ਦੀ ਜੌਬ ਹੈਗੀ ਆ, ਰਾਤਾਂ ਨੂੰ ਵੀ ਜਾਣਾ ਪਊਗਾ। ਹੁਣ ਇਹ ਨਰਸ ਨੇ ਕੋਈ ਰੋਜੀ ਰੋਟੀ ਦੀ ਤਲਾਸ਼ ਦੇ ਲਈ ਬੰਦਾ ਕੰਮ ਕਰਦਾ, ਰਾਤਾਂ ਨੂੰ ਜਾਗ ਕੇ ਕੰਮ ਕਰਦਾ ਤੇ ਉਹਨਾਂ ਨਾਲ ਆਹ ਚੀਜ਼ਾਂ ਹੁੰਦੀਆਂ ਨੇ। ਤਾਂ ਇਸ ਕਰਕੇ ਇਹ ਬਹੁਤ ਫਿਰ ਵੀ ਇੱਕ ਬਹੁਤ ਚੰਗਾ ਇਨਸੀਡੈਂਟ ਆ। ਮੈਂ ਤਾਂ ਕਹੂੰਗਾ ਕਿ ਸਗੋਂ ਤੇ ਜੋ ਡਾਕਟਰ ਇਸ ਦੇ ਨਾਲ ਹੋਇਆ, ਸੰਜੇ ਕੁਮਾਰ ਦੇ ਨਾਲ, ਤਾਂ ਬਹੁਤ ਹੀ ਵਧੀਆ ਚੀਜ਼ ਹੋਈ ਆ। ਬਹੁਤ ਹੀ ਮਤਲਬ ਉਹਨੂੰ ਉਸੇ ਟਾਈਮ ਹੀ ਉਹਦੀ ਸਜ਼ਾ ਮਿਲੀ ਉਹਦੇ ਕਰਮਾਂ ਦੀ। ਤੇ ਪਰ ਇੱਥੋਂ ਸਿੱਖਿਆ ਲੈਣ ਦੀ ਵੀ ਲੋੜ ਆ ਤੇ ਜੇ ਕੋਈ ਰਾਤ ਨੂੰ ਜੌਬ ਕਰ ਰਹੇ ਹੋ ਤਾਂ ਥੋੜਾ ਅਵੇਅਰ ਰਹਿਣ ਦੀ ਲੋੜ ਆ। ਹਰ ਟਾਈਮ ਉਹ ਸਿਚੁਏਸ਼ਨ ਦੇ ਵਿੱਚ ਹੋਣ ਦੀ ਲੋੜ ਆ ਕਿ ਜੇ ਇੱਕਦਮ ਕੋਈ ਚੀਜ਼ ਹੋ ਜਾਵੇ ਤਾਂ ਅਸੀਂ ਉਹਦੇ ਲਈ ਮਾਨਸਿਕ ਤੌਰ ਦੇ ਉੱਪਰ ਤੇ ਸਰੀਰਕ ਤੌਰ ਦੇ ਉੱਪਰ ਤਿਆਰ ਰਹੀਏ। ਕੁਛ ਨਾ ਕੁਛ ਸਾਡੇ ਕੋਲ ਜ਼ਰੂਰ ਇਹੋ ਜਿਹਾ ਹੋਣਾ ਚਾਹੀਦਾ ਕਿ ਜਿਹਦੇ ਨਾਲ ਅਸੀਂ ਆਪਣੀ ਰੱਖਿਆ ਕਰ ਸਕੀਏ। ਤਾਂ ਇਹ ਇੱਕ ਹੋਰ ਖਬਰ ਸੀ ਕਿ ਬ੍ਰੇਕਿੰਗ ਨਿਊਜ਼ ਹੀ ਆ, ਹੈਗੀ ਤਾਂ ਵੈਡਨਸਡੇ, ਬਟ ਆਈ ਅੱਜ ਹੀ ਆ ਬਾਹਰ ਇਹ ਇੰਟਰਨੈਟ ਦੀ ਦੁਨੀਆ ਦੇ ਵਿੱਚ, ਤਾਂ ਇਹ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਹੈ ਜੀ। ਤੇ ਇਹ ਬਸ ਇੰਨਾ ਕੁ ਵੀਡੀਓ ਸੀਗਾ, ਬੜਾ ਛੋਟਾ ਜਿਹਾ, ਤੇ ਇਹ ਵੀਡੀਓ ਇੱਥੇ ਹੀ ਖਤਮ ਹੁੰਦਾ। ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ ਦੇ ਵਿੱਚ ਤੇ ਕਿਸੇ ਹੋਰ ਨਿਊਜ਼ ਦੇ ਨਾਲ।